ਗੁਰਦਾਸਪੁਰ ਦੇ ਸ਼ਹਿਰ ਇਲਾਕੇ ਵਿੱਚ ਬੇਸ਼ੱਕ ਮੋਟਰਸਾਈਕਲ ਚੋਰੀ ਅਤੇ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਪਰ ਅਰਸੇ ਤੋਂ ਸ਼ਹਿਰ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਿਆ ਪਿਆ ਸੀ। ਹੁਣ ਚੋਰਾਂ ਨੇ ਆਪਣੀ ਚੁੱਪੀ ਤੋੜ ਕੇ ਸ਼ਹਿਰ ਦੇ ਬਹਿਰਾਮਪੁਰ ਰੋਡ ਤੇ ਇੱਕ ਮੋਟਰਸਾਈਕਲ ਰਿਪੇਅਰ ਦੀ ਛੋਟੀ ਜਿਹੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ। ਚੋਰਾਂ ਨੇ ਇਸ ਦੁਕਾਨ ਦੇ ਤਾਲੇ ਤੋੜ ਕੇ ਗੁਆਂਢੀਆਂ ਦੇ ਘਰ ਵਾਲੇ ਗੇਟ ਤੇ ਤਾਲਿਆਂ ਦੀਆਂ ਕੁੰਡੀਆਂ ਲਗਾ ਗਏ ਤਾਂ ਜੋ ਖੜਕਾ ਸੁਣ ਕੇ ਕੋਈ ਬਾਹਰ ਨਾ ਆ ਸਕੇ ਅਤੇ ਰਾਤ ਤਿੰਨ ਵਜੇ ਦੇ ਕਰੀਬ ਦੁਕਾਨ ਅੰਦਰ ਵੜ ਕੇ ਪੰਜ ਰਿਪੇਅਰ ਹੋਣ ਲਈ ਆਏ ਟੱਚ ਫੋਨ ਅਤੇ ਪੰਦਰਾਂ ਹਜ਼ਾਰ ਨਗਦ ਕੱਢ ਕੇ ਲੈ ਗਏ। ਦੁਕਾਨ ਦੇ ਅੰਦਰ ਤਾਂ ਕੋਈ ਸੀਸੀਟੀਵੀ ਕੈਮਰਾ ਨਹੀਂ ਸੀ, ਪਰ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਵਿੱਚ ਦੋ ਚੋਰ ਘੁੰਮਦੇ ਨਜ਼ਰ ਆਏ ਹਨ। ਹਾਲਾਂਕਿ ਪੀੜਤ ਦੁਕਾਨਦਾਰ ਦਾ ਕਹਿਣਾ ਹੈ ਕਿ ਉਸ ਵੱਲੋਂ ਚੋਰੀ ਦੀ ਸ਼ਿਕਾਇਤ ਥਾਣਾ ਸਿਟੀ ਗੁਰਦਾਸਪੁਰ ਵਿਖੇ ਕਰ ਦਿੱਤੀ ਗਈ ਸੀ ਅਤੇ ਅਤੇ ਪੀਸੀਆਰ ਮੁਲਾਜ਼ਮ ਵੀ ਉਸ ਦੀ ਦੁਕਾਨ ਤੇ ਆਏ ਸੀ, ਪਰ ਜਦੋਂ ਇਸ ਬਾਰੇ ਥਾਣਾ ਸਿਟੀ ਗੁਰਦਾਸਪੁਰ ਐਸਐਚ ਹਰਸੰਦੀਪ ਸਿੰਘ ਨਾਲ ਗੱਲ ਕੀਤੀ ਗਈ ਤਾਂ ਚੋਰੀ ਦੀ ਜਾਣਕਾਰੀ ਹੋਣ ਤੋਂ ਇਨਕਾਰ ਕਰ ਦਿੱਤਾ। ਜਾਣਕਾਰੀ ਦਿੰਦੇ ਹੋਏ ਪੀੜਤ ਦੁਕਾਨਦਾਰ ਨੀਤੀ ਗੰਡੋਤਰਾ ਨੇ ਦੱਸਿਆ ਕਿ ਬੀਤੀ ਸਵੇਰੇ ਲਗਭਗ ਸਾਢੇ ਸੱਤ ਵਜੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਉਸ ਦੀ ਦੁਕਾਨ ਦੇ ਤਾਲੇ ਟੁੱਟੇ ਹੋਏ ਹਨ ਅਤੇ ਸ਼ਟਰ ਥੋੜ੍ਹਾ ਚੁੱਕਿਆ ਹੋਇਆ ਹੈ, ਤਾਂ ਉਸਨੇ ਦੁਕਾਨ ਤੇ ਆ ਕੇ ਵੇਖਿਆ ਤਾਂ ਦੁਕਾਨ ਵਿੱਚ ਚੋਰੀ ਹੋ ਚੁੱਕੀ ਸੀ। ਉਸਨੇ ਦੱਸਿਆ ਕਿ ਚੋਰਾਂ ਵੱਲੋਂ ਜਿਹੜੀ ਦੁਕਾਨ ਦੇ ਤਾਲੇ ਤੋੜ ਕੇ ਤਾਲਿਆਂ ਦਾ ਉੱਪਰ ਵਾਲਾ ਹਿੱਸਾ ਗੁਆਂਢੀਆਂ ਦੇ ਘਰ ਦੇ ਗੇਟ ਦੇ ਬਾਹਰ ਅੜਾ ਦਿੱਤਾ ਤਾਂ ਜੋ ਖੜਕਾ ਸੁਣ ਕੇ ਕੋਈ ਬਾਹਰ ਆਉਣ ਦੀ ਕੋਸ਼ਿਸ਼ ਕਰੇ ਤਾਂ ਗੇਟ ਨਾ ਖੁੱਲ੍ਹ ਸਕੇ ਅਤੇ ਦੁਕਾਨ ਅੰਦਰ ਰਿਪੇਅਰ ਲਈ ਆਏ ਪੰਜ ਪੁਰਾਣੇ ਟੱਚ ਫੋਨ ਅਤੇ ਦੁਕਾਨ ਵਿੱਚ ਕਿਸੇ ਨੂੰ ਦੇਣ ਲਈ ਰੱਖੀ ਪੰਜ ਹਜ਼ਾਰ ਰੁਪਏ ਦੀ ਨਕਦੀ ਕੱਢ ਕੇ ਲੈ ਗਏ।
ਭਾਈ, ਮੇਰਾ ਨਾਮ ਹੈਗਾ ਨਿਤਿਨ ਗੜੋਤਰਾ। ਮੇਰੀ ਬਹਿਰਾਮਪੁਰ ਰੋਡ ਤੇ mobile repairing and accessory new phone the shop ਹੈਗੀ ਆ ਤੇ ਮੈਨੂੰ ਕੱਲ ਫੋਨ ਲੱਗੇ ਕਸਟਮਰ ਦਾ ਫੋਨ ਆਇਆ ਹੈਗਾ ਸਾਢੇ ਕੁ ਸੱਤ ਵਜੇ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ। ਤੇ ਮੈਂ ਜਦੋਂ ਆਇਆ ਕੇ ਵੇਖਿਆ ਤੇ ਮੇਰੇ ਇੱਕ ਗੱਲੇ ਵਿੱਚ ਹੈਗੇ ਪੰਦਰਾਂ ਕੁ ਹਜ਼ਾਰ ਰੁਪਈਆ ਹੈਗਾ ਸੀ, ਉਹ ਵੀ ਫੋਨ ਲੈ ਕੇ ਕੱਢ ਕੇ, ਤੇ ਕ- ਪੰਜ ਫੋਨ ਹੀ ਕਸਟਮਰ ਦੇ ਰਿਪੇਅਰ ਕੀਤੇ। ਉਹਦੀ ਨਵੀਂ ਦੀ ਕੀਮਤ ਹੈਗੀ ਪੰਦਰਾਂ ਵੀਹ ਹਜ਼ਾਰ ਰੁਪਈਆ ਤੇ ਹੁਣ ਘੱਟੋ ਘੱਟ ਉਹਨਾਂ ਨੂੰ ਫੋਨ ਤੇ ਦੇਣੇ ਪੈਣੇ ਆ। ਘੱਟੋ ਘੱਟ ਲੱਖ ਦੇ ਲਾਗੇ ਛਾਗੇ ਮੇਰਾ ਨੁਕਸਾਨ ਹੋ ਗਿਆ ਭਾਜੀ। ਤੇ ਉਹਨਾਂ ਨੇ ਤਾਲੇ ਟੁੱਟੇ, ਤਾਲੇ ਦੀ ਕੁੰਡੀ ਲਾਗੇ ਆ ਹੈਗਾ ਘਰ, ਉਹਨਾਂ ਦੇ ਗੇਟ ਵਿੱਚ ਫਸਾਈ ਦੀ ਸੀ ਕੁੰਡੀ ਉਹਨਾਂ ਨੇ।
ਕੁੰਡੀ ਕਿਉਂ ਫਸਾ ਕੇ ਬਾਹਰ?
ਕੁੰਡੀ ਉਹ ਕਿ ਤਾਂ ਕਿ ਉਹ ਤਾਂ ਫਸਾ ਗਏ ਕਿ ਉਦੋਂ ਘਰੋਂ ਉਹਨਾਂ ਦਾ ਬਾਹਰ ਨਾ ਕੋਈ ਆ ਜੇ ਕੋਈ।
ਕੋਈ ਸੀਸੀਟੀਵੀ ਫੁਟੇਜ ਆਈ ਹੈ?
ਸੀਸੀਟੀਵੀ ਵਿੱਚ ਦੋ ਜਣੇ ਆਏ ਹੈਗੇ, ਉਹਨਾਂ ਨੇ ਮੂੰਹ ਬੰਨੇ ਦੇ ਆ ਤੇ ਲੋਹੇ ਦੀ ਬੁਕਲਾਂ ਮਾਰੀ ਤੇ ਦੋ ਜਣੇ ਹੈਗੇ ਆ। ਦੋ ਵੱਜ ਕੇ ਤਰਵੰਜਾ ਮਿੰਟ ਤੇ ਆਏ ਆ ਤੇ ਦਸ ਪੰਦਰਾਂ ਮਿੰਟ ਵਿੱਚ ਕੰਮ ਕੱਢ ਕੇ ਚਲੇ ਗਏ ਉਹ।
ਤੇ ਪੈਸੇ ਕਿਉਂ ਪੰਦਰਾਂ ਹਜ਼ਾਰ ਰੁਪਏ ਰੱਖੇ ਸੀ? ਘਰ ਨਹੀਂ ਖੜਦੇ ਸੀ?
ਪੈਸੇ ਉਹ ਨਹੀਂ, ਪੈਸੇ ਘਰ ਲੈ ਜੀਦੇ, ਉਹ ਕਿਸੇ ਦੇ ਪੈਸੇ ਦਿੱਤੇ ਸੀ, ਕਹਿੰਦੇ ਤੁਸੀਂ ਰੱਖ ਲਓ, ਤੁਹਾਡੇ ਕੋਲ ਸਵੇਰੇ ਫੜ ਲਾਂਗੇ। ਮੈਂ ਦੁਕਾਨ ਤੇ ਰੱਖਤੇ ਤੇ ਸਵੇਰੇ ਲੈ ਲਾਂਗਾ। ਜਦੋਂ ਮੈਂ ਆ ਕੇ ਵੇਖਿਆ, ਉਹ ਲੈ ਗਏ ਚੁੱਕ ਕੇ।
ਕੰਪਲੇਂਟ ਕਰਵਾਈ ਹੈ ਕੋਈ ਪੁਲਿਸ?
ਕੰਪਲੇਂਟ ਕਰਾਈ, ਹਾਂਜੀ ਹਾਂਜੀ, ਪੁਲਿਸ ਥਾਣੇ ਕੰਪਲੇਂਟ ਕਰਾਈ। ਜਿਨ੍ਹਾਂ ਦੀ ਨਾਈਟ ਡਿਊਟੀ ਹੈਗੀ ਉਹ ਆਏ, ਉਹਨਾਂ ਨੇ ਸੀਸੀਟੀਵੀ ਵਗੈਰਾ ਕੈਮਰੇ ਚੈੱਕ ਕਰਦੇ ਆ, ਉਹ ਕਹਿੰਦੇ ਤੁਹਾਡੀ ਕਾਰਵਾਈ ਚੱਲ ਰਹੀ ਹੈ।